ਧਰਤੀ ਹੇਠਲਾ ਪਾਣੀ ਲਗਾਤਾਰ ਥੱਲੇ ਜਾ ਰਿਹਾ ਤੇ ਹੇਠਲਾ ਤੱਕ ਉਹ ਪਾਣੀ ਪੀਣ ਯੋਗ ਨਹੀਂ ਰਿਹਾ। ਨਾ ਸਾਡੀ ਨਸਲ ਰਹਿਣੀ ਆ, ਨਾ ਸਾਡੀ ਫਸਲ ਰਹਿਣੀ ਆ। ਇਸ ਕਰਕੇ।
ਨਾਲੇ ਗਵਰਨਰੀ ਰਾਜ ਸੀਗਾ। ਭਗਵੰਤ, ਅਸੀਂ ਗਵਰਨਰ ਤੋਂ ਮੰਗਾਂ ਮਨਾ ਕੇ ਗਏ ਸੀਗੇ। ਚੌਦਾਂ ਸਾਲ ਹੋ ਗਏ, ਸਾਨੂੰ ਚੰਡੀਗੜ੍ਹ ਦੇ ਵਿੱਚ ਵੜਨ ਨਹੀਂ ਦਿੱਤਾ ਸੀਗਾ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਤੇ ਵੀ ਕਿਸਾਨ ਜਥੇਬੰਦ ਹੋ ਗਿਆ। ਅੱਜ ਤੁਸੀਂ ਚੰਡੀਗੜ੍ਹ ਦੇ ਵਿੱਚ ਦੋ ਵੱਡੇ ਇਕੱਠ ਕਰਕੇ ਤੇ ਵੱਡੀਆਂ ਰੈਲੀਆਂ ਕਰ ਰਹੇ ਹੋ। ਇਹ ਸਮਾਂ ਦੂਰ ਨਹੀਂ ਭਗਵੰਤ, ਪੰਜਾਬ ਦੀਆਂ ਮੰਗਾਂ ਜੇ ਨਾ ਮੰਗੀ ਮੰਨੀਆਂ ਤੇ ਨਾ ਲਾਗੂ ਕੀਤੀਆਂ, ਸਮਾਂ ਆਊ ਤੇ ਸਮਾਂ ਦੂਰ ਨਹੀਂ, ਤੇਰੀ ਵਿਧਾਨ ਸਭਾ ਘੇਰੀ ਜਾਊ, ਬਾਹਰ ਨਹੀਂ ਨਿਕਲਣ ਦੇਵਾਂਗੇ। ਜਿਹੜਾ ਅੰਦਰ ਹੋਊ ਅੰਦਰ ਰਹੂ, ਜਿਹੜਾ ਬਾਹਰ ਰਹੂ ਉਹ ਬਾਹਰ ਰਹੂ। ਪਿਛਲੀ ਮੀਟਿੰਗ ਹੋਈ ਸੀ ਸਾਡੀ ਮੁੱਖ ਮੰਤਰੀ ਨਾਲ, ਮੋਟਰਾਂ ਪਾਣੀ ਚੱਕਦੀਆਂ ਨੇ ਜਿਹੜੀਆਂ ਰਾਜਸਥਾਨ ਨੂੰ ਨਹਿਰ ਜਾਂਦੀ ਹੈ, ਵੀਹ ਕਰੋੜ ਰੁਪਇਆ ਉਹਨਾਂ ਦਾ ਬਿੱਲ ਬਣਦਾ ਸੀ ਤੇ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਮੈਂ ਮਾਫ ਕਰਤਾ ਜੀ। ਉਹ ਮੁੱਖ ਮੰਤਰੀ ਸਾਹਿਬ, ਅੱਜ ਉਹਨਾਂ ਨੂੰ ਬਿੱਲ ਜਾ ਰਹੇ ਨੇ, ਅੱਜ ਉਹਨਾਂ ਨੂੰ ਕਨੈਕਸ਼ਨ ਕੱਟਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਤੈਨੂੰ ਭੁਲੇਖਾ ਸਾਡਾ ਕੋਈ ਪੰਜ ਮਿੰਟ ਪਾਣੀ ਪਹਿਲਾਂ ਵੱਢ ਲੈ, ਅਸੀਂ ਗਵਾਂਢੀ ਦਾ ਕਤਲ ਕਰ ਦਿੰਦੇ ਆ, ਤੂੰ ਕਿਹੜੇ ਤਰੀਕੇ ਨਾਲ ਸਾਡੇ ਮਤਲਬ ਕਨੈਕਸ਼ਨ ਕੱਟ ਲੇਗਾ? ਮੈਂ ਉਹਨਾਂ ਕਿਸਾਨਾਂ ਨੂੰ ਕਹਿਣਾ ਤਕੜੇ ਰਹੋ, ਕੋਈ ਬਿੱਲ ਨਹੀਂ ਭਰਨਾ, ਕੋਈ ਕਨੈਕਸ਼ਨ ਨਹੀਂ ਕੱਟਣ ਦੇਣਾ। ਸੰਯੁਕਤ ਮੋਰਚਾ ਤੁਹਾਡੇ ਨਾਲ ਹੈ ਤੇ ਤੁਹਾਡਾ ਮੰਗ ਪੱਤਰ ਅੱਜ ਦੁਬਾਰੇ ਲਾਇਆ ਸੀ। ਬੜਾ ਉਸ ਇਲਾਕੇ ਦੇ ਲੋਕਾਂ ਨੂੰ ਮੁੱਖ ਮੰਤਰੀ ਨੇ ਇੱਕ ਝਾਂਸਾ ਦਿੱਤਾ, ਕਹਿੰਦਾ ਮੈਂ ਨਹਿਰ ਕੱਢ ਰਿਹਾ। ਉਹ ਇਲਾਕੇ ਦੇ ਲੋਕ ਕੋਈ ਨਹਿਰ ਨਹੀਂ ਮੰਗਦੇ, ਉਹਨਾਂ ਨੂੰ।
ਪੰਜਾਬ ਦੇ ਕੋਨੇ-ਕੋਨੇ ਤੋਂ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਆਗੂ ਤੇ ਵਰਕਰ ਸਾਥੀਓ, ਤੁਹਾਨੂੰ ਯਾਦ ਹੈ ਕਿ ਛੱਬੀ ਨਵੰਬਰ ਦੋ ਹਜ਼ਾਰ ਵੀਹ ਦਾ ਲਾਇਆ ਹੋਇਆ ਮੋਰਚਾ ਤੇਰਾਂ ਮਹੀਨਿਆਂ ਬਾਅਦ ਬਹੁਤ ਹੀ ਸ਼ਾਂਤਮਈ ਤੇ ਲੰਬੇ ਸੰਘਰਸ਼ ਤੋਂ ਬਾਅਦ ਮੋਦੀ ਦੀਆਂ ਗੋਡਣੀਆਂ ਲਵਾ ਕੇ ਦਿੱਲੀ ਚੋਂ ਪਰਤਿਆ ਸੀ। ਉਹ ਗੋਡਣੀਆਂ ਐਸੀਆਂ ਲਵਾਈਆਂ ਸੀ ਕਿ ਜਿਸ ਦਿਨ ਅਸੀਂ ਦਿੱਲੀ ਨੂੰ ਗਏ ਸੀ, ਉਦੋਂ ਲੋਕ ਕਹਿੰਦੇ ਸੀ ਕਿ ਮੋਦੀ ਹੈ ਤਾਂ ਮੁਮਕਿਨ ਹੈ। ਲੇਕਿਨ ਤੇਰਾਂ ਮਹੀਨਿਆਂ ਦੇ ਆਪਣੇ ਸਾਰਿਆਂ ਦੇ ਇਕੱਠ ਨੇ ਵੀਹ ਨਵੰਬਰ ਵਾਲੇ ਦਿਨ, ਜਿਸ ਦਿਨ ਬਾਬਾ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਸੀ, ਉਸ ਦਿਨ ਸਵੇਰੇ ਸਵੇਰੇ ਮੋਦੀ ਸਾਹਿਬ ਨੂੰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਖੁਦ ਟੀਵੀ ਤੇ ਆ ਕੇ ਐਲਾਨ ਕਰਨਾ ਪਿਆ ਸੀ ਕਿ ਜਿਹੜੇ ਤਿੰਨ ਕਾਨੂੰਨ ਖੇਤੀ ਦੇ ਉਹ ਲੈ ਕੇ ਆਏ ਨੇ, ਜਿਨ੍ਹਾਂ ਨੂੰ ਅਸੀਂ ਕਿਸਾਨ ਵਿਰੋਧੀ, ਖੇਤੀ ਵਿਰੋਧੀ, ਸਾਡੀਆਂ ਜ਼ਮੀਨਾਂ, ਸਾਡੀਆਂ ਫਸਲਾਂ ਤੇ ਨਸਲਾਂ ਨੂੰ ਖਾਣ ਵਾਲੇ ਕਾਨੂੰਨ ਕਿਹਾ ਸੀ, ਉਹ ਕਾਨੂੰਨ ਤਿੰਨੋਂ ਵੀਹ ਨਵੰਬਰ ਨੂੰ ਉਹਨਾਂ ਨੇ ਵਾਪਸ ਲਏ ਸੀ। ਕਹਿਣ ਤੋਂ ਮਤਲਬ ਕਿ ਆਪਣੇ ਇਕੱਠ ਦੇ ਸਾਹਮਣੇ, ਤੁਹਾਡੇ ਜੋਸ਼ ਤੇ ਲਗਾਤਾਰਤਾ ਦੇ ਸਾਹਮਣੇ ਮੋਦੀ ਤੇ ਉਸ ਦੀ ਸਰਕਾਰ ਨੂੰ ਥੁੱਕ ਕੇ ਚੱਟਣਾ ਪਿਆ ਸੀ। ਔਰ ਇਹਦੇ ਤੋਂ ਵੀ ਅੱਗੇ ਅਗਲੀ ਗੱਲ ਹੈ ਕਿ ਅੱਜ ਦੇਸ਼ ਦੇ ਹਾਲਾਤ, ਅੱਜ ਜਿਹੜੇ ਮੌਕੇ ਤੇ ਅਸੀਂ ਅੰਦੋਲਨ 'ਚ ਰੁੱਝੇ ਹੋਏ ਹਾਂ, ਸਾਡੇ ਗੁਆਂਢ ਦੇ ਵਿੱਚ ਵੀ ਇਸੇ ਇਕੱਠ ਦੇ ਨਾਲ ਇੱਕ ਵੱਡਾ ਮੋਰਚਾ ਹੈ। ਪੰਜਾਬ ਦੀਆਂ ਬਰੂਹਾਂ ਤੇ ਦਿੱਲੀ ਵੱਲ ਨੂੰ ਜਾਂਦੇ ਹੋਏ ਕਿਸਾਨਾਂ ਦਾ ਮੋਰਚਾ ਲੱਗਿਆ ਹੋਇਆ ਹੈ। ਯਾਨੀ ਪੰਜਾਬ ਦਾ ਕਿਸਾਨ, ਪੰਜਾਬ ਦੇ ਪਿੰਡਾਂ ਦੇ ਅੰਦਰ ਕਿਸਾਨਾਂ ਦੇ ਅੰਦਰ ਇੱਕ ਵੱਧ ਗੁੱਸਾ ਹੈ, ਕਿਉਂਕਿ ਦੋ ਹਜ਼ਾਰ ਇੱਕੀ ਤੋਂ ਬਾਅਦ ਜਦੋਂ ਮੋਦੀ ਸਾਹਿਬ ਨੇ ਸਾਨੂੰ ਚਿੱਠੀ ਲਿਖੀ ਸੀ, ਉਹ ਚਿੱਠੀ ਦੇ ਵਿੱਚ ਜੋ ਵਾਅਦੇ ਕੀਤੇ ਸੀ, ਉਹ ਵਾਅਦਾ ਖਿਲਾਫੀ ਉਹਨਾਂ ਨੇ ਸਾਡੇ ਨਾਲ ਕੀਤੀ ਸੀ, ਕਿਉਂਕਿ ਐਮਐਸਪੀ ਦੀ ਕਮੇਟੀ ਬਣਾਉਣੀ ਸੀ, ਕਰਜ਼ਾ ਮੁਕਤੀ ਦਾ ਮੁੱਦਾ ਆਪਾਂ ਨੇ ਪਾਇਆ। ਆਪਾਂ ਨੇ ਕਿਸਾਨ ਨੂੰ, ਹਰ ਕਿਸਾਨ ਨੂੰ, ਮਰਦ ਹੈ ਚਾਹੇ ਔਰਤ ਹੈ, ਉਸ ਨੂੰ ਦਸ ਹਜ਼ਾਰ ਰੁਪਇਆ ਪੈਨਸ਼ਨ ਮਹੀਨੇ ਦੀ ਦੇਣ ਦਾ ਮੁੱਦਾ ਉਠਾਇਆ, ਕਿਸਾਨਾਂ ਦੀਆਂ ਫਸਲਾਂ ਦੇ ਬੀਮੇ ਦਾ ਮੁੱਦਾ ਉਠਾਇਆ, ਬਿਜਲੀ ਬਿੱਲ ਰੱਦ ਕਰਨ ਦਾ ਮੁੱਦਾ ਉਠਾਇਆ। ਉਹ ਮੁੱਦੇ ਆਪਣੇ ਹਲੇ ਪੈਂਡਿੰਗ ਨੇ ਔਰ ਹਾਲਾਤ ਐਸੇ ਬਣ ਚੁੱਕੇ ਨੇ ਕਿ ਪੰਜਾਬ ਦੇ ਅੰਦਰ, ਹਰਿਆਣਾ, ਰਾਜਸਥਾਨ ਤੇ ਯੂਪੀ ਦੇ ਅੰਦਰ ਉਸ ਦੀ ਭਾਰਤੀ
ਸਮਝੌਤੇ ਰੱਦ, ਪਾਣੀਆਂ ਦਾ ਰਾਖਾ। ਹੁਣ ਮਾਨ ਸਾਹਿਬ ਆਏ ਬੈਠੇ ਨੇ, ਕਹਿੰਦੇ ਪਾਣੀਆਂ ਦਾ ਰਾਖਾ। ਅਸਲ ਦੇ ਵਿੱਚ ਇਹਨਾਂ ਲੀਡਰਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਪਾਣੀਆਂ ਦੀ ਰਾਖੀ ਤਾਂ ਕੀ ਕਰਨੀ ਸੀ, ਪਾਣੀਆਂ ਨੂੰ ਦੂਸ਼ਿਤ ਕਰਕੇ ਰੱਖਤਾ ਇਹਨਾਂ ਲੀਡਰਾਂ ਨੇ। ਜੇ ਕੈਪਟਨ ਦੀ ਗੱਲ ਕਰੀਏ ਕਿ ਸਾਰੇ ਸਮਝੌਤੇ ਰੱਦ, ਪੰਜਾਬ ਕੋਲੇ ਪਾਣੀ ਨਹੀਂ, ਤਾਂ।
ਆਏ ਭੈਣੋ ਤੇ ਭਰਾਵੋ, ਸਟੇਜ ਤੇ ਬੈਠੇ ਆਗੂ ਸਹਿਬਾਨ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਗੱਲ ਕਹਿਣ ਤੋਂ ਪਹਿਲਾਂ ਇੱਕ ਬੇਨਤੀ ਕਰਨੀ। ਦਿੱਲੀ ਵੀ ਮੈਂ ਤੁਹਾਨੂੰ ਕੁਝ ਕਿਹਾ ਕਰਦਾ ਸੀ, ਤੁਸੀਂ ਉਹਦੇ ਤੇ ਫੁੱਲ ਚੜਾਏ, ਮੋਰਚਾ ਜਿੱਤ ਕੇ ਆਏ।
ਉਹੀ ਲੋਕ ਮੋਰਚਾ ਜਿੱਤਦੇ ਨੇ ਜਿਹੜੇ ਡਿਸਪਲਿਨ 'ਚ ਰਹਿੰਦੇ ਨੇ। ਬੜੀ ਵੱਡੀ ਗਿਣਤੀ 'ਚ ਆਏ ਹੋ। ਮੇਰੇ ਕੋਲ ਜਦੋਂ ਇੱਥੋਂ ਗੁਰੂ ਘਰ ਤੋਂ ਸੁਨੇਹਾ ਆਇਆ ਵੀ ਜਿੰਨੇ ਤੁਸੀਂ ਇੱਥੇ ਬੈਠੇ ਹੋ, ਇੰਨੇ ਹੀ ਗੁਰੂ ਘਰ 'ਚ ਬੈਠੇ ਨੇ। ਆਏ ਅਸੀਂ ਇੱਥੇ ਗੱਲਾਂ ਸੁਣਨਾ ਤੇ ਉਹ ਲੰਗਰ ਦਾ ਫਿਕਰ ਪਹਿਲਾਂ ਪੈ ਗਿਆ। ਕਿਰਪਾ ਕਰਕੇ ਉਹਨਾਂ ਨੂੰ ਪਰੇਸ਼ਾਨ ਨਾ ਕਰੋ। ਉਹਨਾਂ ਨੂੰ ਅਸੀਂ ਕਿਹਾ ਸੀ ਸਾਢੇ ਤਿੰਨ ਵਜੇ ਲੰਗਰ ਦਾ ਤਿਆਰੀ ਰੱਖਿਓ। ਉੱਥੇ ਜਾ ਕੇ ਉਹਨਾਂ ਦੀ ਐਸੇ ਵੇਲੇ ਸ਼ਾਮਤ ਲਿਆਂਦੀ ਹੋਈ ਹੈ। ਮੇਰੀ ਬੇਨਤੀ ਹੈ, ਡਿਸਪਲਿਨ 'ਚ ਰਹੋ। ਇਹਦੇ ਨਾਲ ਤੁਹਾਡਾ ਅਕਸ ਬਣਦਾ, ਪਤਾ ਲੱਗਦਾ ਵੀ ਕਿਸਾਨ ਨੂੰ ਲੜਨ ਦਾ ਢੰਗ ਆ ਗਿਆ, ਲੜਨ ਦਾ ਤਰੀਕਾ ਆ ਗਿਆ। ਅਸੀਂ ਅੱਜ ਇੱਥੇ, ਮੇਰੇ ਤੋਂ ਪਹਿਲਾਂ ਬਹੁਤ ਸਾਰੇ ਸੱਜਣਾ ਨੇ ਮੁੱਦੇ ਤਕਰੀਬਨ ਕਲੀਅਰ ਕਰ ਦਿੱਤੇ। ਮੈਨੂੰ ਇਸ ਗੱਲ ਦਾ ਬੇਹੱਦ ਅਫਸੋਸ ਹੈ, ਬਲਕਿ ਮੈਂ ਇਸ ਮਸਲੇ ਤੇ ਭਾਵੁਕ ਹਾਂ। ਜਿਹੜੀ ਰਿਪੋਰਟ ਪਾਰਲੀਮੈਂਟ ਵਿੱਚ ਪਿਛਲੇ ਮਹੀਨੇ ਪੰਜਾਬ ਦੇ ਪਾਣੀ ਬਾਰੇ ਪੇਸ਼ ਹੋਈ, ਹਰ ਜ਼ਿਲ੍ਹੇ ਦਾ ਪਾਣੀ, ਸਾਰੇ ਪੰਜਾਬ ਦਾ ਪਾਣੀ ਕੈਂਸਰ ਤੋਂ ਦੂਸ਼ਿਤ ਹੋ ਗਿਆ। ਹਰ ਜ਼ਿਲ੍ਹੇ ਦੇ ਪਾਣੀ ਵਿੱਚ ਕਾਲਾ ਪੀਲੀਆ ਆ ਗਿਆ। ਔਰ ਜਦੋਂ ਕੇਂਦਰੀ ਮੰਤਰੀ ਨੇ ਇਹ ਕਿਹਾ, "I am sorry to say, Punjab has become capital of cancer." ਜਦੋਂ ਮੰਤਰੀ ਨੇ ਇਹ ਕਿਹਾ ਕਿ ਪੰਜਾਬ ਕੈਂਸਰ ਦੀ ਰਾਜਧਾਨੀ ਬਣ ਗਿਆ, ਇਹਦਾ ਮੈਨੂੰ ਬਹੁਤ ਅਫਸੋਸ ਹੈ। ਮੈਨੂੰ ਉਦੋਂ ਵੱਧ ਅਫਸੋਸ ਹੈ ਵੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਤੇ ਇਹਦਾ ਅਸਰ ਕਿਉਂ ਨਹੀਂ ਹੋਇਆ। ਕਿਸੇ ਪਾਰਟੀ ਲੀਡਰ ਨੇ ਚੂੰ ਨਹੀਂ ਕੀਤੀ। ਇਹਦਾ ਮਤਲਬ ਕੀ ਹੈ? ਅੱਜ ਤੁਸੀਂ ਘਰਾਂ 'ਚ ਜਿਹੜਾ ਪਾਣੀ ਪੀਂਦੇ ਹੋ, ਮੈਂ ਇਹਨੂੰ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ। ਸਨ ਦੋ ਹਜ਼ਾਰ ਤਿੰਨ ਵਿੱਚ ਦਸ ਮੌਤਾਂ ਰੋਜ਼ ਹੁੰਦੀਆਂ ਸੀ ਕੈਂਸਰ ਨਾਲ, ਦੋ ਹਜ਼ਾਰ ਤੇਈ ਚ ਪੈਂਹਠ ਰੋਜ਼ ਹੋਣ ਲੱਗੀਆਂ। ਤੇ ਮੈਂ ਚੌਂਕਿਆ ਜਦੋਂ ਮੈਨੂੰ ਪਤਾ ਲੱਗਿਆ ਇੱਕ ਸਾਲ 'ਚ ਸੌ ਤੋਂ ਵੱਧ ਗਿਣਤੀ ਹੋ ਗਈ। ਜੇ ਦੋ ਸਾਲ ਇਹੀ ਹਾਲ ਰਿਹਾ, ਅੱਜ ਚਾਲੀ ਪਰਸੈਂਟ ਸਾਡੇ ਘਰਾਂ ਦੇ ਵਿੱਚ ਕੈਂਸਰ ਦੇ ਮਰੀਜ਼ ਪਏ ਨੇ। ਜੇ ਇਹੀ ਹਾਲ ਰਿਹਾ, ਇਹੀ ਪਾਣੀ ਅਸੀਂ ਪੀਣਾ, ਇਹਦਾ ਸਰਕਾਰ ਤੁਰੰਤ ਹੱਲ ਨਹੀਂ ਕਰਦੀ, ਤਾਂ ਸਾਰਾ ਪੰਜਾਬ ਕੈਂਸਰਸ ਹੋ ਜਾਏਗਾ। ਮੈਂ ਪੁੱਛਦਾ ਇੱਥੇ ਦੀ ਬਿਊਰੋਕਰੇਸੀ, ਇਹ ਸਾਰੇ ਜਿਹੜੇ ਪੋਲੀਟੀਕਲ ਲੋਕ ਨੇ, ਇਹ ਤੁਹਾਨੂੰ ਵਰਤ ਕੇ ਤੁਰਦੇ ਲੱਗਣਗੇ। ਇਹਨਾਂ ਦਾ ਕੰਮ ਇੱਕੋ ਹੀ ਹੋ ਗਿਆ, ਰਾਜਨੀਤੀ ਸੇਵਾ ਨਹੀਂ ਰਹੀ, ਰਾਜਨੀਤੀ ਵਪਾਰ ਬਣ ਗਈ। ਇਹ ਜਦੋਂ ਚੋਣਾਂ ਆਉਂਦੀਆਂ, ਇਨਵੈਸਟਮੈਂਟ ਕਰਦੇ ਨੇ, ਤੁਹਾਨੂੰ ਸ਼ਰਾਬਾਂ ਦਿੰਦੇ ਨੇ, ਤੁਹਾਨੂੰ ਪੈਸੇ ਦਿੰਦੇ ਨੇ, ਤੁਹਾਡੇ ਮਾਮੇ ਫੂਫੇ ਝੋਕਦੇ ਨੇ, ਉਹਦੇ ਆਸਰੇ ਤੁਸੀਂ ਵੋਟਾਂ ਪਾ ਦਿੰਦੇ ਹੋ ਤੇ ਉਹਦੇ ਬਾਅਦ ਇਹ ਕਮਾਉਣ ਵਾਲੇ ਪਾਸੇ ਲੱਗ ਜਾਂਦੇ ਨੇ। ਕੋਈ ਕਿਸੇ ਦਾ ਵਿਰੋਧੀ ਨਹੀਂ, ਜਿਹੜੇ ਫੜ ਫੜ ਅੰਦਰ ਦਿੰਦੇ ਨੇ। ਇਹ ਡਰਾਮਾ, ਸਜ਼ਾ ਕਿਸੇ ਨੂੰ ਨਹੀਂ ਦੇਣੀ, ਪੋਲੀਟੀਕਲ ਮਾਈਲੇਜ ਲੈਣਾ। ਅੱਜ ਚਾਰ ਦਿਨ ਚਾਰ ਬੰਦਿਆਂ ਨੂੰ, ਕਾਂਗਰਸ ਵਾਲਿਆਂ ਨੂੰ ਇਹ ਅੰਦਰ ਦੇ ਦੇਣਗੇ, ਕੱਲ ਨੂੰ ਆ ਕੇ ਉਹ ਆਮ ਆਦਮੀ ਪਾਰਟੀਆਂ ਨੂੰ ਅੰਦਰ ਦੇ ਦੇਣਗੇ। ਨਾ ਸਜ਼ਾ ਉਹਨਾਂ ਨੂੰ ਹੋਵੇ, ਨਾ ਸਜ਼ਾ ਉਹਨਾਂ ਨੂੰ ਹੋਵੇ। ਤੁਹਾਨੂੰ ਮੂਰਖ ਬਣਾਉਣ ਦੀ ਖੇਡ ਹੈ। ਮੇਰੀ ਤੁਹਾਨੂੰ ਸਾਰਿਆਂ ਨੂੰ, ਜਿਹੜੇ ਤੁਸੀਂ ਇੱਥੇ ਆਏ ਹੋ, ਮੈਂ ਇੱਕ ਆਸ ਕਰਦਾ ਤੁਸੀਂ ਕਿਸਾਨ ਲਹਿਰ ਦੇ ਅੰਬੈਸਡਰ ਬਣੋ। ਇੱਥੋਂ ਜਾ ਕੇ ਕੱਲਾ ਕੱਲਾ ਬੰਦਾ ਕਿਸਾਨ ਲਹਿਰ ਦਾ ਹਿੱਸਾ ਬਣ ਕੇ ਹਰ ਪਿੰਡ ਵਿੱਚ, ਹਰ ਘਰ 'ਚ, ਹਰ ਸੱਥ 'ਚ ਚਰਚਾ ਸ਼ੁਰੂ ਕਰੋ। ਇੱਕ ਵੱਡੀ ਲੜਾਈ ਦੀ ਸ਼ੁਰੂਆਤ ਕਰਨ ਲਈ ਇਕੱਠੇ ਹੋ ਕੇ ਲੜਾਂਗੇ। ਪੰਜਾਬ ਦੇ ਪਾਣੀਆਂ ਦੀ ਲੜਾਈ ਲੜਾਂਗੇ, ਐਮਐਸਪੀ ਦੀ ਲੜਾਈ ਲੜਾਂਗੇ, ਕਰਜ਼ਾ ਮਾਫੀ ਦੀ ਲੜਾਈ ਲੜਾਂਗੇ। ਇਹ ਨਹੀਂ ਹੈ ਵੀ ਸਾਨੂੰ ਕੋਈ, ਸਾਡੇ ਕੋਲ ਕੋਈ ਦਲੀਲ ਨਹੀਂ। ਇੱਕ ਸੌ ਇੱਕ ਫੀਸਦੀ ਦਲੀਲ ਹੈ। ਇਹਨਾਂ ਨੇ ਤੁਹਾਨੂੰ ਕਰਜ਼ੇ 'ਚ ਫਸਾਇਆ, ਤੁਹਾਨੂੰ ਸਮਝ ਨਹੀਂ ਆਉਣ ਦਿੱਤੀ। ਸਾਡੇ ਕੋਲ ਡਾਕੂਮੈਂਟਰੀ ਐਵੀਡੈਂਸ ਪਈ ਹੈ। ਇਹਨਾਂ ਨੂੰ ਹਰਾਵਾਂਗੇ ਔਰ ਤੁਹਾਡੇ ਪਿੰਡ ਪਿੰਡ ਇਹਨੂੰ ਚਰਚਾ ਕਰਕੇ, ਜਿਵੇਂ ਤੋਂ ਪਿਛਲਾ ਅੰਦੋਲਨ ਸੀ, ਉਸੇ ਤਰ੍ਹਾਂ ਇੱਕ ਲਹਿਰ ਬਣਾਉਣ ਦੀ ਲੋੜ ਹੈ। ਜਦੋਂ ਬਣ ਗਈ ਤਾਂ ਕੋਈ ਤਾਕਤ ਤੁਹਾਨੂੰ ਹਰਾ ਨਹੀਂ ਸਕੇਗੀ। ਇੰਨਾ ਕਹਿੰਦਾ ਤੁਹਾਡੇ ਸਾਰੇ ਕੋਲੋਂ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।